ਅਮਰੀਕਾ ਤੋਂ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਭਾਰਤੀਆਂ ਦੇ ਨਾਲ ਜੁੜਿਆ ਇੱਕ ਵੱਡਾ ਬਿਆਨ ਦੇ ਦਿੱਤਾ। ਜੀ ਹਾਂ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਭਾਰਤੀ ਪਹਿਲਾਂ ਤਾਂ ਅਮਰੀਕਾ ਆਉਂਦੇ ਨੇ, ਇੱਥੇ ਆ ਕੇ ਪੜ੍ਹਾਈਆਂ ਕਰਦੇ ਨੇ ਤੇ ਬਾਅਦ ਦੇ ਵਿੱਚ ਆਪਣੇ ਦੇਸ਼ ਨੂੰ ਮੁੜ ਜਾਂਦੇ ਨੇ ਤੇ ਉੱਥੇ ਜਾ ਕੇ ਕੰਪਨੀਆਂ ਖੋਲ੍ਹ ਲੈਂਦੇ ਆ ਤੇ ਅਰਬਾਂ ਰੁਪਏ ਕਮਾਉਂਦੇ ਆ। ਅਜਿਹਾ ਬਿਆਨ ਡੋਨਾਲਡ ਟਰੰਪ ਨੇ ਕਿਉਂ ਦਿੱਤਾ, ਉਸ ਦੇ ਪਿੱਛੇ ਵੀ ਕਾਰਨ ਦੱਸਿਆ ਗਿਆ ਹੈ ਤੇ ਮਾਮਲੇ ਦੇ ਨਾਲ ਜੁੜੀ ਜੋ ਜਾਣਕਾਰੀ ਮਿਲੀ ਹੈ, ਤੁਹਾਡੇ ਨਾਲ ਹੁਣ ਸਾਂਝੀ ਕਰਾਂਗੇ। ਅੰਤ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਅਮਰੀਕਾ ਤੋਂ ਜੋ ਖਬਰ ਆਈ ਕਿ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਅਮਰੀਕੀ ਕੰਪਨੀਆਂ ਨੂੰ ਨਿਰਦੇਸ਼ ਦੇ ਦਿੱਤਾ ਹੈ ਕਿ ਉਹ ਸਥਾਨਕ ਯੂਨੀਵਰਸਿਟੀਆਂ ਤੋਂ ਗੋਲਡ ਕਾਰਡ ਨਾਗਰਿਕਤਾ ਵਾਲੇ ਭਾਰਤੀ ਗ੍ਰੈਜੂਏਟਾਂ ਨੂੰ ਨਿਯੁਕਤ ਕਰਨ। ਉਹਨਾਂ ਦਾ ਕਹਿਣਾ ਹੈ ਕਿ ਅਤੀਤ ਦੇ ਵਿੱਚ ਅਮਰੀਕੀ ਕੰਪਨੀਆਂ ਨੂੰ ਉਹਨਾਂ ਨੂੰ ਨੌਕਰੀ ਦੇਣ ਦੇ ਵਿੱਚ ਮੁਸ਼ਕਿਲ ਆਉਂਦੀ ਸੀ ਅਤੇ ਵਿਦਿਆਰਥੀ ਵਾਪਸ ਭਾਰਤ ਨੂੰ ਚਲ ਜਾਂਦੇ ਸੀ, ਕੰਪਨੀਆਂ ਖੋਲ੍ਹਦੇ ਸੀ, ਅਰਬਪਤੀ ਬਣ ਜਾਂਦੇ ਸੀ, ਉਹ ਹਜ਼ਾਰਾਂ ਲੋਕਾਂ ਨੂੰ ਨੌਕਰੀਆਂ ਦਿੰਦੇ ਸੀ। ਡੋਨਾਲਡ ਟਰੰਪ ਨੇ ਕਿਹਾ ਕਿ ਲੋਕ ਭਾਰਤ, ਚੀਨ, ਜਾਪਾਨ ਅਤੇ ਵੱਖ-ਵੱਖ ਥਾਵਾਂ ਤੋਂ ਆਉਂਦੇ ਨੇ, ਉਹ ਵੱਡੀਆਂ-ਵੱਡੀਆਂ ਯੂਨੀਵਰਸਿਟੀਆਂ ਦੇ ਵਿੱਚ ਜਾਂਦੇ ਨੇ, ਉਹਨਾਂ ਨੂੰ ਨੌਕਰੀਆਂ ਮਿਲ ਜਾਂਦੀਆਂ, ਪਰ ਉਹ ਨਹੀਂ ਜਾਣਦੇ ਕਿ ਉਹ ਅਮਰੀਕਾ ਦੇ ਵਿੱਚ ਰਹਿ ਸਕਦੇ ਨੇ ਜਾਂ ਫਿਰ ਨਹੀਂ। ਡੋਨਾਲਡ ਟਰੰਪ ਨੇ ਕਿਹਾ ਕਿ ਲੋਕ ਭਾਰਤ, ਚੀਨ, ਜਾਪਾਨ ਅਤੇ ਵੱਖ-ਵੱਖ ਥਾਵਾਂ ਤੋਂ ਆਉਂਦੇ ਨੇ, ਉਹ ਹਾਰਵਰਡ ਜਾਂ ਫਿਰ ਵਾਰਟਨ ਸਕੂਲ ਆਫ ਫਾਈਨੈਂਸ ਜਾਂਦੇ ਨੇ, ਉਹਨਾਂ ਨੂੰ ਨੌਕਰੀਆਂ ਮਿਲ ਜਾਂਦੀਆਂ, ਪਰ ਉਹ ਨਹੀਂ ਜਾਣਦੇ ਕਿ ਉਹ ਅਮਰੀਕਾ ਦੇ ਵਿੱਚ ਰਹਿ ਸਕਦੇ ਨੇ ਜਾਂ ਫਿਰ ਨਹੀਂ। ਆਪਣੇ ਦੇਸ਼ ਜਾ ਕੇ ਉਹ ਵੱਡੀਆਂ-ਵੱਡੀਆਂ ਕੰਪਨੀਆਂ ਖੋਲ੍ਹ ਲੈਂਦੇ ਨੇ, ਅਜਿਹਾ ਰਾਸ਼ਟਰਪਤੀ ਨੇ ਕਿਹਾ। ਉਹਨਾਂ ਨੇ ਇਸ ਮਾਮਲੇ ਸੰਬੰਧੀ ਕਿਹਾ ਕਿ ਕਈ ਕੰਪਨੀਆਂ ਨੇ ਸ਼ਿਕਾਇਤ ਕੀਤੀ ਸੀ ਕਿ ਉਹ ਉਹਨਾਂ ਨੂੰ ਨੌਕਰੀ ਦੇਣ ਤੋਂ ਅਸਮਰਥ ਨੇ ਅਤੇ ਭਾਰਤੀ ਵਿਦਿਆਰਥੀ ਆਪਣੇ ਦੇਸ਼ ਜਾ ਕੇ ਵੱਡੀਆਂ-ਵੱਡੀਆਂ ਕੰਪਨੀਆਂ ਖੋਲ੍ਹ ਕੇ ਅਰਬਪਤੀ ਬਣ ਜਾਂਦੇ ਨੇ। ਟਰੰਪ ਨੇ ਕਿਹਾ, ਮੈਨੂੰ ਕਈ ਕੰਪਨੀਆਂ ਤੋਂ ਸ਼ਿਕਾਇਤ ਮਿਲੀ ਹੈ ਕਿ ਉਹ ਲੋਕਾਂ ਨੂੰ ਨੌਕਰੀ ਤੇ ਰੱਖਣ ਦੇ ਲਈ ਬਾਹਰ ਜਾਂਦੀਆਂ ਨੇ, ਪਰ ਉਹ ਉਹਨਾਂ ਨੂੰ ਨਹੀਂ ਰੱਖ ਸਕਦੀਆਂ। ਤੁਸੀਂ ਜਾਣਦੇ ਹੋ ਕਿ ਉਹ ਕੀ ਕਰਦੇ ਨੇ? ਉਹ ਵਾਪਸ ਭਾਰਤ ਚਲੇ ਜਾਂਦੇ ਨੇ ਜਾਂ ਫਿਰ ਉਹ ਦੇਸ਼ ਵਾਪਸ ਚਲੇ ਜਾਂਦੇ ਨੇ ਜਿੱਥੇ ਉਹ ਆਏ ਸੀ, ਤੇ ਨਾਲ ਹੀ ਨਾਲ ਫਿਰ ਉੱਥੇ ਜਾ ਕੇ ਕੰਪਨੀਆਂ ਖੋਲ੍ਹ ਲੈਂਦੇ ਨੇ ਤੇ ਕੁਝ ਸਮੇਂ ਦੇ ਵਿੱਚ ਅਰਬਪਤੀ ਬਣ ਜਾਂਦੇ ਨੇ। ਅਮਰੀਕੀ ਰਾਸ਼ਟਰਪਤੀ ਨੇ ਗੋਲਡ ਕਾਰਡ ਦੇ ਰੂਪ ਦੇ ਵਿੱਚ ਇੱਕ ਨਵੀਂ ਇਮੀਗ੍ਰੇਸ਼ਨ ਪਹਿਲਕਦਮੀ ਸ਼ੁਰੂ ਕੀਤੀ ਹੈ, ਜਿਸ ਦੇ ਨਾਲ ਅਮੀਰ ਵਿਦੇਸ਼ੀ ਨਿਵੇਸ਼ਕਾਂ ਨੂੰ 50 ਲੱਖ ਅਮਰੀਕੀ ਡਾਲਰ ਦੀ ਰਕਮ ਦੇ ਵਿੱਚ ਅਮਰੀਕੀ ਨਾਗਰਿਕਤਾ ਖਰੀਦਣ ਦੀ ਇਜਾਜ਼ਤ ਮਿਲੇਗੀ। ਮੰਗਲਵਾਰ ਨੂੰ ਓਵਲ ਆਫਿਸ ਤੋਂ ਐਲਾਨ ਕੀਤੇ ਗਏ ਪ੍ਰਸਤਾਵ ਨੂੰ ਗ੍ਰੀਨ ਕਾਰਡ ਦੇ ਪ੍ਰੀਮੀਅਮ ਸੰਸਕਰਣ ਵਜੋਂ ਪੇਸ਼ ਕੀਤਾ ਗਿਆ, ਜੋ ਲੰਬੇ ਸਮੇਂ ਦੇ ਲਈ ਨਿਵਾਸ ਦੀ ਆਗਿਆ ਦਿੰਦਾ ਹੈ। ਕੱਲ੍ਹ ਇਸ ਦਾ ਐਲਾਨ ਕਰਦੇ ਹੋਏ ਡੋਨਾਲਡ ਟਰੰਪ ਨੇ ਕਿਹਾ ਕਿ ਅਸੀਂ ਇੱਕ ਗੋਲਡ ਕਾਰਡ ਵੇਚਣ ਜਾ ਰਹੇ ਹਾਂ, ਅਸੀਂ ਉਸ ਕਾਰਡ ਦੀ ਕੀਮਤ ਕਰੀਬ 5 ਮਿਲੀਅਨ ਡਾਲਰ ਰੱਖਣ ਜਾ ਰਹੇ ਹਾਂ। ਰਾਸ਼ਟਰਪਤੀ ਦੇ ਅਨੁਸਾਰ ਇਸ ਨਵੀਂ ਪਹਿਲ ਦਾ ਉਦੇਸ਼ ਉੱਚ ਜਾਇਦਾਦ ਵਾਲੇ ਲੋਕਾਂ ਨੂੰ ਅਮਰੀਕਾ ਵੱਲ ਆਕਰਸ਼ਿਤ ਕਰਨਾ ਹੈ, ਜਦੋਂ ਕਿ ਸਰਕਾਰ ਇਸ ਤੋਂ ਵੱਧ ਤੋਂ ਵੱਧ ਮਾਲੀਆ ਪੈਦਾ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕਰ ਰਹੀ ਹੈ। 50 ਲੱਖ ਅਮਰੀਕੀ ਡਾਲਰ ਜਿਹੜੀ ਹੈ ਉਹ ਕੀਮਤ ਹੋਵੇਗੀ ਗੋਲਡ ਕਾਰਡ ਖਰੀਦਣ ਦੀ, ਤੇ ਜੇਕਰ ਕੋਈ ਇਹ ਕਾਰਡ ਖਰੀਦ ਲੈਂਦਾ ਹੈ ਤੇ ਅਮਰੀਕੀ ਸਰਕਾਰ ਉਸ ਨੂੰ ਉੱਥੇ ਰਹਿਣ ਦੇ ਸਕਦੀ ਹੈ। ਅਮਰੀਕਾ ਤੋਂ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਭਾਰਤੀਆਂ ਦੇ ਨਾਲ ਜੁੜਿਆ ਇੱਕ ਵੱਡਾ ਬਿਆਨ ਦੇ ਦਿੱਤਾ। ਜੀ ਹਾਂ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਭਾਰਤੀ ਪਹਿਲਾਂ ਤਾਂ ਅਮਰੀਕਾ ਆਉਂਦੇ ਨੇ, ਇੱਥੇ ਆ ਕੇ ਪੜ੍ਹਾਈਆਂ ਕਰਦੇ ਨੇ ਤੇ ਬਾਅਦ ਦੇ ਵਿੱਚ ਆਪਣੇ ਦੇਸ਼ ਨੂੰ ਮੁੜ ਜਾਂਦੇ ਨੇ ਤੇ ਉੱਥੇ ਜਾ ਕੇ ਕੰਪਨੀਆਂ ਖੋਲ੍ਹ ਲੈਂਦੇ ਆ ਤੇ ਅਰਬਾਂ ਰੁਪਏ ਕਮਾਉਂਦੇ ਆ।
ਅਜਿਹਾ ਬਿਆਨ ਡੋਨਾਲਡ ਟਰੰਪ ਨੇ ਕਿਉਂ ਦਿੱਤਾ, ਉਸ ਦੇ ਪਿੱਛੇ ਵੀ ਕਾਰਨ ਦੱਸਿਆ ਗਿਆ ਹੈ ਤੇ ਮਾਮਲੇ ਦੇ ਨਾਲ ਜੁੜੀ ਜੋ ਜਾਣਕਾਰੀ ਮਿਲੀ ਹੈ, ਤੁਹਾਡੇ ਨਾਲ ਹੁਣ ਸਾਂਝੀ ਕਰਾਂਗੇ। ਅੰਤ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਅਮਰੀਕਾ ਤੋਂ ਜੋ ਖਬਰ ਆਈ ਕਿ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਅਮਰੀਕੀ ਕੰਪਨੀਆਂ ਨੂੰ ਨਿਰਦੇਸ਼ ਦੇ ਦਿੱਤਾ ਹੈ ਕਿ ਉਹ ਸਥਾਨਕ ਯੂਨੀਵਰਸਿਟੀਆਂ ਤੋਂ ਗੋਲਡ ਕਾਰਡ ਨਾਗਰਿਕਤਾ ਵਾਲੇ ਭਾਰਤੀ ਗ੍ਰੈਜੂਏਟਾਂ ਨੂੰ ਨਿਯੁਕਤ ਕਰਨ। ਉਹਨਾਂ ਦਾ ਕਹਿਣਾ ਹੈ ਕਿ ਅਤੀਤ ਦੇ ਵਿੱਚ ਅਮਰੀਕੀ ਕੰਪਨੀਆਂ ਨੂੰ ਉਹਨਾਂ ਨੂੰ ਨੌਕਰੀ ਦੇਣ ਦੇ ਵਿੱਚ ਮੁਸ਼ਕਿਲ ਆਉਂਦੀ ਸੀ ਅਤੇ ਵਿਦਿਆਰਥੀ ਵਾਪਸ ਭਾਰਤ ਨੂੰ ਚਲ ਜਾਂਦੇ ਸੀ, ਕੰਪਨੀਆਂ ਖੋਲ੍ਹਦੇ ਸੀ, ਅਰਬਪਤੀ ਬਣ ਜਾਂਦੇ ਸੀ, ਉਹ ਹਜ਼ਾਰਾਂ ਲੋਕਾਂ ਨੂੰ ਨੌਕਰੀਆਂ ਦਿੰਦੇ ਸੀ। ਡੋਨਾਲਡ ਟਰੰਪ ਨੇ ਕਿਹਾ ਕਿ ਲੋਕ ਭਾਰਤ, ਚੀਨ, ਜਾਪਾਨ ਅਤੇ ਵੱਖ-ਵੱਖ ਥਾਵਾਂ ਤੋਂ ਆਉਂਦੇ ਨੇ, ਉਹ ਵੱਡੀਆਂ-ਵੱਡੀਆਂ ਯੂਨੀਵਰਸਿਟੀਆਂ ਦੇ ਵਿੱਚ ਜਾਂਦੇ ਨੇ, ਉਹਨਾਂ ਨੂੰ ਨੌਕਰੀਆਂ ਮਿਲ ਜਾਂਦੀਆਂ, ਪਰ ਉਹ ਨਹੀਂ ਜਾਣਦੇ ਕਿ ਉਹ ਅਮਰੀਕਾ ਦੇ ਵਿੱਚ ਰਹਿ ਸਕਦੇ ਨੇ ਜਾਂ ਫਿਰ ਨਹੀਂ। ਡੋਨਾਲਡ ਟਰੰਪ ਨੇ ਕਿਹਾ ਕਿ ਲੋਕ ਭਾਰਤ, ਚੀਨ, ਜਾਪਾਨ ਅਤੇ ਵੱਖ-ਵੱਖ ਥਾਵਾਂ ਤੋਂ ਆਉਂਦੇ ਨੇ, ਉਹ ਹਾਰਵਰਡ ਜਾਂ ਫਿਰ ਵਾਰਟਨ ਸਕੂਲ ਆਫ ਫਾਈਨੈਂਸ ਜਾਂਦੇ ਨੇ, ਉਹਨਾਂ ਨੂੰ ਨੌਕਰੀਆਂ ਮਿਲ ਜਾਂਦੀਆਂ, ਪਰ ਉਹ ਨਹੀਂ ਜਾਣਦੇ ਕਿ ਉਹ ਅਮਰੀਕਾ ਦੇ ਵਿੱਚ ਰਹਿ ਸਕਦੇ ਨੇ ਜਾਂ ਫਿਰ ਨਹੀਂ। ਆਪਣੇ ਦੇਸ਼ ਜਾ ਕੇ ਉਹ ਵੱਡੀਆਂ-ਵੱਡੀਆਂ ਕੰਪਨੀਆਂ ਖੋਲ੍ਹ ਲੈਂਦੇ ਨੇ, ਅਜਿਹਾ ਰਾਸ਼ਟਰਪਤੀ ਨੇ ਕਿਹਾ। ਉਹਨਾਂ ਨੇ ਇਸ ਮਾਮਲੇ ਸੰਬੰਧੀ ਕਿਹਾ ਕਿ ਕਈ ਕੰਪਨੀਆਂ ਨੇ ਸ਼ਿਕਾਇਤ ਕੀਤੀ ਸੀ ਕਿ ਉਹਨਾਂ ਨੂੰ ਨੌਕਰੀ ਦੇਣ ਤੋਂ ਅਸਮਰਥ ਨੇ ਅਤੇ ਭਾਰਤੀ ਵਿਦਿਆਰਥੀ ਆਪਣੇ ਦੇਸ਼ ਜਾ ਕੇ ਵੱਡੀਆਂ-ਵੱਡੀਆਂ ਕੰਪਨੀਆਂ ਖੋਲ੍ਹ ਕੇ ਅਰਬਪਤੀ ਬਣ ਜਾਂਦੇ ਨੇ। ਟਰੰਪ ਨੇ ਕਿਹਾ, ਮੈਨੂੰ ਕਈ ਕੰਪਨੀਆਂ ਤੋਂ ਸ਼ਿਕਾਇਤ ਮਿਲੀ ਹੈ ਕਿ ਉਹ ਲੋਕਾਂ ਨੂੰ ਨੌਕਰੀ ਤੇ ਰੱਖਣ ਦੇ ਲਈ ਬਾਹਰ ਜਾਂਦੀਆਂ ਨੇ, ਪਰ ਉਹ ਉਹਨਾਂ ਨੂੰ ਨਹੀਂ ਰੱਖ ਸਕਦੀਆਂ। ਤੁਸੀਂ ਜਾਣਦੇ ਹੋ ਕਿ ਉਹ ਕੀ ਕਰਦੇ ਨੇ? ਉਹ ਵਾਪਸ ਭਾਰਤ ਚਲੇ ਜਾਂਦੇ ਨੇ ਜਾਂ ਫਿਰ ਉਹ ਦੇਸ਼ ਵਾਪਸ ਚਲੇ ਜਾਂਦੇ ਨੇ ਜਿੱਥੇ ਉਹ ਆਏ ਸੀ, ਤੇ ਨਾਲ ਹੀ ਨਾਲ ਫਿਰ ਉੱਥੇ ਜਾ ਕੇ ਕੰਪਨੀਆਂ ਖੋਲ੍ਹ ਲੈਂਦੇ ਨੇ ਤੇ ਕੁਝ ਸਮੇਂ ਦੇ ਵਿੱਚ ਅਰਬਪਤੀ ਬਣ ਜਾਂਦੇ ਨੇ। ਅਮਰੀਕੀ ਰਾਸ਼ਟਰਪਤੀ ਨੇ ਗੋਲਡ ਕਾਰਡ ਦੇ ਰੂਪ ਦੇ ਵਿੱਚ ਇੱਕ ਨਵੀਂ ਇਮੀਗ੍ਰੇਸ਼ਨ ਪਹਿਲਕਦਮੀ ਸ਼ੁਰੂ ਕੀਤੀ ਹੈ, ਜਿਸ ਦੇ ਨਾਲ ਅਮੀਰ ਵਿਦੇਸ਼ੀ ਨਿਵੇਸ਼ਕਾਂ ਨੂੰ 50 ਲੱਖ ਅਮਰੀਕੀ ਡਾਲਰ ਦੀ ਰਕਮ ਦੇ ਵਿੱਚ ਅਮਰੀਕੀ ਨਾਗਰਿਕਤਾ ਖਰੀਦਣ ਦੀ ਇਜਾਜ਼ਤ ਮਿਲੇਗੀ। ਮੰਗਲਵਾਰ ਨੂੰ ਓਵਲ ਆਫਿਸ ਤੋਂ ਐਲਾਨ ਕੀਤੇ ਗਏ ਪ੍ਰਸਤਾਵ ਨੂੰ ਗ੍ਰੀਨ ਕਾਰਡ ਦੇ ਪ੍ਰੀਮੀਅਮ ਸੰਸਕਰਣ ਵਜੋਂ ਪੇਸ਼ ਕੀਤਾ ਗਿਆ, ਜੋ ਲੰਬੇ ਸਮੇਂ ਦੇ ਲਈ ਨਿਵਾਸ ਦੀ ਆਗਿਆ ਦਿੰਦਾ ਹੈ। ਕੱਲ੍ਹ ਇਸ ਦਾ ਐਲਾਨ ਕਰਦੇ ਹੋਏ ਡੋਨਾਲਡ ਟਰੰਪ ਨੇ ਕਿਹਾ ਕਿ ਅਸੀਂ ਇੱਕ ਗੋਲਡ ਕਾਰਡ ਵੇਚਣ ਜਾ ਰਹੇ ਹਾਂ, ਅਸੀਂ ਉਸ ਕਾਰਡ ਦੀ ਕੀਮਤ ਕਰੀਬ 5 ਮਿਲੀਅਨ ਡਾਲਰ ਰੱਖਣ ਜਾ ਰਹੇ ਹਾਂ। ਰਾਸ਼ਟਰਪਤੀ ਦੇ ਅਨੁਸਾਰ ਇਸ ਨਵੀਂ ਪਹਿਲ ਦਾ ਉਦੇਸ਼ ਉੱਚ ਜਾਇਦਾਦ ਵਾਲੇ ਲੋਕਾਂ ਨੂੰ ਅਮਰੀਕਾ ਵੱਲ ਆਕਰਸ਼ਿਤ ਕਰਨਾ ਹੈ, ਜਦੋਂ ਕਿ ਸਰਕਾਰ ਇਸ ਤੋਂ ਵੱਧ ਤੋਂ ਵੱਧ ਮਾਲੀਆ ਪੈਦਾ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕਰ ਰਹੀ ਹੈ। 50 ਲੱਖ ਅਮਰੀਕੀ ਡਾਲਰ ਜਿਹੜੀ ਹੈ ਉਹ ਕੀਮਤ ਹੋਵੇਗੀ ਗੋਲਡ ਕਾਰਡ ਖਰੀਦਣ ਦੀ, ਤੇ ਜੇਕਰ ਕੋਈ ਇਹ ਕਾਰਡ ਖਰੀਦ ਲੈਂਦਾ ਹੈ ਤੇ ਅਮਰੀਕੀ ਸਰਕਾਰ ਉਸ ਨੂੰ ਉੱਥੇ ਰਹਿਣ ਦੇ ਸਕਦੀ ਹੈ।